ਕਹਿੰਦੇ ਹਨ ਸੱਚੇ ਮਨ ਦੇ ਨਾਲ ਭਗਤੀ ਕੀਤੀ ਹੋਵੇ, ਸੱਚੇ ਮਨ ਨਾਲ ਅਰਦਾਸ ਕੀਤੀ ਹੋਵੇ, ਚਾਹੇ ਕੋਈ ਵੀ ਦੇਵੀ ਦੇਵਤਾ ਹੋਵੇ, ਪਰਮੇਸ਼ਵਰ ਦੇ ਅੱਗੇ ਚੰਗੇ ਸੱਚੇ ਮਨ ਨਾਲ ਅਸੀਂ ਅਰਦਾਸ ਕਰਾਂਗੇ ਤਾਂ ਜ਼ਰੂਰ ਸਾਡੀ ਝੋਲੀ ਭਰਦੇ ਆ, ਅਸੀਂ ਕਦੇ ਖਾਲੀ ਉਸ ਦਰਬਾਰ ਤੋਂ ਨਹੀਂ ਜਾਵਾਂਗੇ। ਜਿਸ ਤਰੀਕੇ ਨਾਲ ਧੰਨੇ ਭਗਤ ਨੇ ਸੱਚੇ ਮਨ ਨਾਲ ਭਗਤੀ ਕਰਕੇ ਪ੍ਰਭੂ ਨੂੰ ਪੱਥਰ ਦੇ ਵਿੱਚੋਂ ਪਾ ਲਿਆ ਸੀ, ਤੇ ਉਸੇ ਤਰੀਕੇ ਨਾਲ ਅੱਜ ਜੇਕਰ ਗੱਲ ਕਰੀਏ ਕਲਯੁੱਗ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਮਿਲਦੇ ਨੇ। ਐਸੀ ਹੀ ਇੱਕ ਮਹਿਲਾ ਨਾਲ, ਐਸੀ ਹੀ ਇੱਕ ਭੈਣ ਦੇ ਨਾਲ ਮਿਲਾਵਾਂਗੇ ਜੋ ਗੁਰਦਾਸਪੁਰ ਦੇ ਪਿੰਡ ਗੁਰਦਾਸ ਨੰਗਲ ਤੋਂ ਪੈਦਲ ਨੰਗੇ ਪੈਰੀ ਮਾਤਾ ਰਾਣੀ ਦੇ ਦਰਬਾਰ ਕਾਲੀ ਦੁਆਰਾ ਸਿੱਧ ਪੀਠ ਮੰਦਿਰ, ਇਤਿਹਾਸਿਕ ਮੰਦਿਰ ਉੱਥੇ ਪਹੁੰਚਦੇ ਨੇ, ਸੁੱਖਣ ਸੁੱਖਦੇ ਨੇ ਆਪਣੇ ਭਤੀਜੇ ਦੀ ਚੰਗੀ ਸਿਹਤ ਵਾਸਤੇ ਅਤੇ ਤੰਦਰੁਸਤੀ ਵਾਸਤੇ। ਮਾਤਾ ਰਾਣੀ ਉਹਨਾਂ ਦੀ ਝੋਲੀ ਭਰਦੀ ਹੈ, ਉਹਨਾਂ ਦਾ ਭਤੀਜਾ ਚੰਗਾ ਸਿਹਤਮੰਦ ਕਰਦੇ ਨੇ, ਤੰਦਰੁਸਤ ਕਰਦੇ ਨੇ, ਤੇ ਉਸ ਤੋਂ ਬਾਅਦ ਫਿਰ ਅੱਜ ਆਪਣੇ ਭਤੀਜੇ ਦੀ ਸੁੱਖਣ ਲਾਹ ਕੇ ਪੰਤਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸੁੱਖਣ ਲਾਹਣ ਪਹੁੰਚੇ ਨੇ ਕਾਲੀ ਦੁਆਰਾ ਮੰਦਿਰ ਬਟਾਲਾ ਦੇ ਵਿੱਚ। ਗੱਲਬਾਤ ਜ਼ਰੂਰ ਉਸ ਭੈਣ ਦੇ ਨਾਲ ਵੀ ਕਰ ਲਾਂਗੇ, ਭੈਣ ਨਾਲ ਹੀ ਕਰ ਲੈਂਦੇ ਹਾਂ ਪਹਿਲਾਂ। ਭੈਣ, ਨਾਮ ਕੀ ਤੁਹਾਡਾ ਪਹਿਲਾਂ ਦੱਸ ਦਿਓ।
ਅੰਜੂ ਅੰਜੂ ਹਾਂਜੀ।
ਸੁੱਖਣ ਸੁੱਖੀ ਕਦੇ ਅੱਗੇ ਆਏ ਸੀ ਕਾਲੀ ਦੁਆਰੇ ਮੰਦਿਰ?
ਹਾਂ, ਕੁਆਰੇ ਹੁੰਦੇ ਆਉਂਦੇ ਹੁੰਦੇ ਸੀ, ਉੱਦਾਂ ਨਹੀਂ, ਬਾਅਦ 'ਚ ਵਿਆਹ ਹੋ ਗਿਆ, ਉਸ ਤੋਂ ਬਾਅਦ ਵਿੱਚ ਹੁਣ ਆਏ ਆ ਕਾਫੀ ਦੇਰ ਬਾਅਦ।
ਪੈਂਡਾ ਲੰਬਾ ਸੀ, ਨੰਗੇ ਪੈਰੀ ਚੱਲੇ ਹੋ, ਤੈਅ ਕਰ ਲਿਆ।
ਹਾਂਜੀ, ਕੋਈ ਗੱਲ ਨਹੀਂ, ਮਾਤਾ ਰਾਣੀ ਦੀ ਕਿਰਪਾ ਸੀ। ਮੈਂ ਉਹਨਾਂ ਨੂੰ ਸਵੇਰੇ ਕਿਹਾ ਸੀ ਮੇਰੇ ਨਾਲ ਰਹਿਓ। ਹੂੰ।
ਅੱਛਾ, ਔਂਕੜਾਂ ਫਿਰ ਭੈਣ ਕਿੰਨੀਆਂ ਕੁ ਰਾਹ 'ਚ ਆਈਆਂ?
ਔਂਕੜਾਂ ਕੁਝ ਨਹੀਂ, ਕੋਈ ਗੱਲ ਨਹੀਂ, ਠੀਕ ਆ, ਔਂਕੜਾਂ ਕਾਹਦੀਆਂ।
ਅੱਛਾ, ਮੈਂ ਇੱਕ ਦੇਖਿਆ ਜੀ, ਪਹਿਲਾਂ ਬਾਹਰ ਆਏ ਸੀ ਤੁਸੀਂ ਰੋਂਦੇ ਪਏ ਸੀ, ਅੰਦਰ ਆਏ ਹੱਸਣ ਲੱਗ ਪਏ, ਇਹ ਕੀ ਕਾਰਨ ਸੀ?
ਪਤਾ ਨਹੀਂ, ਮਨ ਭਰ ਗਿਆ ਸੀ ਮੇਰਾ ਬਾਹਰ ਥੋੜ੍ਹਾ।
ਅੱਛਾ, ਭਤੀਜੇ ਨੂੰ ਕੀ ਗੱਲ ਸੀ ਜਿਨ੍ਹਾਂ ਦੀ ਸੁੱਖਣ ਸੁੱਖੀ ਸੀ?
ਖਾਂਸੀ ਦੀ ਪ੍ਰੋਬਲਮ ਸੀ ਥੋੜ੍ਹੀ, ਅਤੇ ਉੱਦਾਂ ਤਾਂ ਠੀਕ ਸੀ, ਪਰ ਫਿਰ ਡਰ ਜਿਹਾ ਪੈ ਗਿਆ ਮਨ 'ਚ, ਮੈਂ ਡਰ ਗਈ ਸੀ ਇੱਕਦਮ, ਮੈਂ ਕਿਹਾ ਮੈਂ ਜਾਣਾ, ਠੀਕ ਨਹੀਂ ਰਹਿੰਦਾ।
ਅੱਛਾ, ਕਿੰਨੇ ਸਮੇਂ ਬਾਅਦ ਫਿਰ ਆਏ ਹੋ ਸੁੱਖਣ ਲਾਹਣ?
ਟਾਈਮ ਤਾਂ ਉੱਦਾਂ ਸੁੱਖਣ ਲਾਹੁਣ ਦਾ ਤਾਂ ਛੇ ਛੇ ਕੁ ਮਹੀਨੇ ਹੈ ਨਾ, ਛੇ ਕੁ ਮਹੀਨੇ ਹੋ ਗਏ। ਸਰਦੀਆਂ 'ਚ ਆਈ ਇਹਨੂੰ ਥੋੜ੍ਹੀ ਪ੍ਰੋਬਲਮ। ਹਾਂ ਹਾਂਜੀ।
ਅੱਛਾ, ਸਵੇਰੇ ਕਿੰਨੇ ਵਜੇ ਚੱਲੇ ਸੀ ਫਿਰ? ਕਿੰਨਾ ਕਿੰਨਾ ਸਮਾਂ ਤੈਅ ਕੀਤਾ ਹੈ?
ਸਾਢੇ ਕੁ ਅੱਠ ਵਜੇ ਚੱਲੇ ਸੀ। ਹਾਂਜੀ ਹਾਂਜੀ।
ਅੱਛਾ, ਪੈਰਾਂ ਦੇ ਹਾਲਾਤ ਕਿੱਦਾਂ ਵਾ? ਨੰਗੇ ਪੈਰੀ ਆਏ ਹੋ, ਬੜੇ ਰਾਹ ਦੇ ਵਿੱਚ ਪੱਥਰ ਵੀ ਹੋਣਗੇ, ਰੋੜੇ ਵੀ ਹੋਣਗੇ।
ਹੁਣ ਤਾਂ ਵਧੀਆ ਲੱਗਣ ਡਿਆ ਦਾ ਮੰਦਰ 'ਚ ਆਣ ਕੇ, ਹੁਣ ਠੀਕ ਹੈ।
ਹਾਂਜੀ, ਪਹਿਲਾਂ ਔਖਾ ਲੱਗਦਾ ਸੀ ਰਸਤੇ 'ਚ?
ਥੋੜ੍ਹਾ ਜਿਹਾ ਬਸ ਲੱਗਦਾ ਸੀ, ਬਸ ਜਿਉਂ ਜਿਉਂ ਆ ਗਏ ਲਾਗੇ ਲਾਗੇ, ਬਸ ਵਧੀਆ।
ਕਿਉਂਕਿ ਪੈਦਲ ਅੱਜ ਕੱਲ੍ਹ ਬਹੁਤ ਘੱਟ ਲੋਕ ਤੁਰਦੇ ਨੇ, ਹੈ ਨਾ? ਪੈਦਲ ਨਹੀਂ ਤੁਰਿਆ।
ਮੈਂ ਅੱਗੇ ਕਹਿਣ ਡਈ, ਹੁਣ ਮੈਂ ਕਦੀ ਚੱਲੀ ਨਹੀਂ, ਕਦੀ ਸੈਰ ਵੀ ਨਹੀਂ ਕੀਤੀ। ਗੇਟ 'ਚ ਨਿਕਲੋ ਤੇ ਮੋਟਰਸਾਈਕਲ 'ਤੇ ਬਹਿ ਜਾਈਦਾ, ਗੱਡੀ 'ਚ ਬਹਿ ਜਾਈਦਾ। ਹੁਣ ਚਲੋ ਠੀਕ ਹੈ, ਮਹਾਰਾਜ ਦੀ ਕਿਰਪਾ ਬਸ।
ਹਾਂਜੀ।
ਬਿਲਕੁਲ ਜੀ, ਸੱਚੇ ਮਨ ਨਾਲ ਕੀਤੀ ਭਗਤੀ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਹੈ ਵਿਅਰਥ ਨਹੀਂ ਜਾਂਦੀ, ਝੋਲੀਆਂ ਜ਼ਰੂਰ ਭਰੀਆਂ ਜਾਂਦੀਆਂ ਵਾ। ਭਾਵ ਨਾਲ ਗੱਲਬਾਤ ਕਰ ਲਾਂਗੇ, ਘਰ ਵਾਲਾ ਵਾ। ਭਾਈ, ਪੰਤਾਲੀ ਕਿਲੋਮੀਟਰ ਦਾ ਸਫ਼ਰ ਭੈਣ ਤੈਅ ਕਰਕੇ ਆਈ ਹੈ, ਰਾਹ 'ਚ ਔਂਕੜਾਂ ਤੇ ਬੜੀਆਂ ਆਈਆਂ ਹੋਣੀ।
ਵੇਖੋ ਜੀ, ਮੈਂ ਇੱਕ ਗੱਲ ਮੈਨੂੰ ਇੱਥੇ ਆ ਕੇ ਜ਼ਰੂਰ ਸਮਝ ਆਈ ਅੱਜ ਵੀ ਇੱਥੇ ਆਣ ਕੇ ਪੈਸੇ ਦਾ ਦੀ ਐਂਡ ਆ, ਪੈਸੇ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਸੁੱਖਣ ਕਰਦੇ ਹੋ ਨਾ, ਤੇ ਰਾਹ ਦੇ ਵਿੱਚ ਰਿਕਸ਼ਿਆਂ ਦੀਆਂ, ਆਟੋਆਂ ਦੀਆਂ ਸੁਵਿਧਾਵਾਂ ਹੁੰਦੀਆਂ ਨੇ, ਪਰ ਤੁਸੀਂ ਉਸ ਸਮੇਂ ਪੈਸਾ ਦੇ ਕੇ ਸੁਵਿਧਾ ਵੀ ਨਹੀਂ ਲੈ ਸਕਦੇ, ਕਿਉਂਕਿ ਜਿਹੜੀ ਆਸਥਾ ਸ਼ਕਤੀ ਤੁਹਾਡੇ ਨਾਲ ਚੱਲਦੀ ਪਈ ਹੈ ਨਾ, ਉਹ ਨੌਬਤ ਹੀ ਨਹੀਂ ਆਉਣ ਦਿੰਦੀ, ਪੈਸੇ ਦੀ ਅਹਿਮੀਅਤ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ। ਤੇ ਬੜਾ ਜ਼ਿਆਦਾ ਜਿਹੜਾ ਆ ਮਨ ਖੁਸ਼ ਹੋ ਰਿਹਾ ਵੀ ਆਪਾਂ ਇੱਥੇ ਪਹੁੰਚੇ ਹਾਂ। ਇਸ ਬੱਚੇ ਦੀ ਸੁੱਖਣ ਸੀ, ਹਰਸ਼ਵਰਧਨ, ਪਿਆਰ ਨਾਲ ਅਸੀਂ ਇਹਨੂੰ ਘਰ ਗੁੱਗੂ ਕਹਿੰਦੇ ਹਾਂ। ਖਾਂਸੀ ਹੀ, ਖਾਂਸੀ ਤੋਂ ਥੋੜ੍ਹੀ ਪ੍ਰੋਬਲਮ ਜ਼ਿਆਦਾ ਲੱਗਦੀ, ਡਾਕਟਰ ਨੇ ਟੈਸਟ ਲਿਖ ਕੇ ਦਿੱਤੇ, ਉਹਨਾਂ ਟੈਸਟਾਂ ਤੋਂ ਡਰਦੇ ਡਰਦੇ ਜਿਹੜਾ ਆ ਮਨ ਜਿਹੜਾ ਜ਼ਿਆਦਾ ਘਬਰਾ ਗਿਆ, ਜਿਹਦੇ ਕਰਕੇ ਮੈਡਮ ਨੇ ਸੁੱਖਣ ਕੀਤੀ ਵੀ ਅਸੀਂ ਕਾਲੀ ਦੁਆਰੇ। ਕੁਝ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਸੁੱਖਣ ਕੀਤੀ ਹੋਈ ਹੈ। ਮੈਂ ਕਿਹਾ ਵੀ ਤੂੰ ਸੁੱਖਣ ਤੇ ਕਰ ਲਈ, ਤੇ ਮੈਂ ਕਿਹਾ, ਕਹਿੰਦੀ ਕੋਈ ਗੱਲ ਨਹੀਂ। ਮੈਂ ਕਿਹਾ ਚਲੋ ਮਾਤਾ ਰਾਣੀ ਜੋ ਕਰੇਗੀ ਵਧੀਆ ਕਰੇਗੀ। ਉਹ ਸੁੱਖਣ ਜਿਵੇਂ ਜਿਵੇਂ ਮਤਲਬ ਅੱਗੇ ਆਪਾਂ ਬੱਚਾ ਹੁਣ ਹੌਲੀ ਹੌਲੀ ਠੀਕ ਹੁੰਦਾ ਗਿਆ, ਤੇ ਆਪਾਂ ਸਲਾਹ ਕੀਤੀ, ਫੈਮਿਲੀ ਨਾਲ ਸਲਾਹ ਕੀਤੀ, ਤੇ ਉਹ ਸੁੱਖਣ ਦੇਣ ਵਾਸਤੇ ਹੀ ਪਹੁੰਚੇ ਹਾਂ। ਥੋੜ੍ਹੀਆਂ ਜਿਹੀਆਂ ਪ੍ਰੋਬਲਮਾਂ ਨੇ ਖਾਂਸੀ ਦੀਆਂ, ਇੱਕ ਅਲਰਜੀ ਟਾਈਪ ਜਿਸ ਤਰ੍ਹਾਂ ਹੋ ਜਾਂਦਾ ਬੱਚੇ ਨੂੰ। ਮਹਾ ਮਾਈ ਮਾਈ ਗਾੜੀ ਇੱਕੋ ਹੀ ਅਰਦਾਸ ਆ ਵੀ ਅਸੀਂ ਤੁਹਾਡੇ ਦਰਬਾਰ ਦੇ ਉੱਤੇ ਆਏ ਹਾਂ, ਕਿਰਪਾ ਬਣਾ ਕੇ ਰੱਖਿਓ ਤੇ ਬੱਚੇ ਨੂੰ ਜਿਹੜਾ ਪੂਰੀ ਤਰ੍ਹਾਂ ਸਵਸਥ ਕਰ ਦਿਓ, ਤਾਂ ਕਿ ਜਿੰਨੀਆਂ ਵੀ ਪ੍ਰੋਬਲਮ ਨੇ ਉਹ ਬੱਚੇ ਤੋਂ ਜਿਹੜੀਆਂ ਕਲੀਅਰ ਹੋ ਸਕਣ।
ਅੱਜ ਦਾ ਸਮਾਂ ਵਾ ਭਾਈ, ਭੈਣਾਂ ਭੈਣਾਂ ਦੀਆਂ ਨਹੀਂ ਬਣਦੀਆਂ, ਪਰ ਇੱਕ ਤਾਈ ਨੇ ਆਪਣੇ ਭਤੀਜੇ ਵਾਸਤੇ ਸੁੱਖਣ ਕੀਤੀ।
ਭਾਜੀ ਮੈਂ ਪਿਆਰ ਨਾਲ ਇਹਨਾਂ ਤੋਂ ਵੱਡਾ ਵਾਂ ਵੈਸੇ, ਇਹਨਾਂ ਦੋਨਾਂ ਦਾ ਜਿਹੜਾ ਮੈਂ ਪਿਆਰ ਨਾਲ ਨਾਂ ਪਾਇਆ ਹੋਇਆ, ਮੈਂ ਪਾਇਆ ਹੋਇਆ ਡੀਜੇ, ਦਰਾਣੀ ਜਠਾਣੀ। ਉਹ ਜਦੋਂ ਇਹ ਇਕੱਠੀਆਂ ਬਹਿੰਦੀਆਂ, ਗੱਪਾਂ ਮਾਰਦੀਆਂ ਨੇ ਤੇ ਖਿੜ ਖਿੜ ਕੇ ਹੱਸਦੀਆਂ ਨੇ, ਦੋਵਾਂ ਦਾ ਚਿਹਰਾ ਜਿਹੜਾ ਹਸਮੁਖ ਆ। ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾਤਰ ਦਰਾਣੀ ਜਠਾਣੀ 'ਚ ਲੜਾਈਆਂ ਦਾ ਡੀਜੇ ਵੱਜਦਾ, ਪਰ ਸਾਡੇ ਘਰ ਦੇ ਵਿੱਚ ਨਾ ਇੱਕ ਖੁਸ਼ੀਆਂ ਦਾ ਡੀਜੇ ਵੱਜਦਾ ਇਹਨਾਂ ਨੂੰ ਲੈ ਕੇ। ਪੂਰੀ ਫੈਮਿਲੀ ਇਹਨਾਂ ਦੋਨਾਂ ਤੋਂ ਖੁਸ਼ ਹੈ, ਸਾਡੇ ਮੰਮੀ ਡੈਡੀ ਬੜੇ ਖੁਸ਼ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦੋਨੇ ਜਿਹੜੀਆਂ ਨੇ ਭੈਣਾਂ ਦੇ ਵਾਂਗ ਮਤਲਬ। ਹਾਲਾਂਕਿ ਅਸੀਂ ਥੋੜ੍ਹੇ ਦੋ ਤਿੰਨ ਸਾਲਾਂ ਤੋਂ ਜਿਹੜਾ ਆ ਛੋਟੇ ਨੇ ਮਕਾਨ ਵੱਖਰਾ ਬਣਾ ਕੇ ਥੋੜ੍ਹਾ ਹੈ ਹਾਈਵੇ 'ਤੇ ਬਾਹਰ ਆ ਗਿਆ, ਮੈਂ ਥੋੜ੍ਹਾ ਪਿੰਡ ਦੇ ਵਿੱਚ ਹਾਂ। ਪਰ ਇਸ ਤਰ੍ਹਾਂ ਹੁੰਦਾ ਵੀ ਕਈ ਵਾਰੀ ਸਾਰਾ ਸਾਰਾ ਦਿਨ ਮੇਰਾ ਬੱਚਾ ਉਹਨਾਂ ਦੇ ਕੋਲ, ਸਾਡੀ ਬਿਲਕੁਲ ਪਰਵਾਹ ਨਹੀਂ ਕਰਦਾ। ਅਸੀਂ ਜਿੱਥੇ ਮਰਜ਼ੀ ਭਾਵੇਂ ਪੰਜ ਪੰਜ ਛੇ ਛੇ ਘੰਟੇ ਵੀ ਮਤਲਬ ਚਲੇ ਜਾਈਏ। ਇੱਥੇ ਇੱਕ ਵਾਰੀ ਅਸੀਂ ਆਪਣੇ ਇੱਥੇ ਮੈਂ ਸਹੁਰੇ ਵੀ ਆ ਗਿਆ ਲੈ ਕੇ, ਪਰ ਬੱਚਾ ਉੱਥੇ ਹੀ, ਉਹਨੂੰ ਵੀ ਕੋਈ ਪਰਵਾਹ ਨਹੀਂ। ਇਹ ਵੀ ਸਾਡੇ ਕੋਲ ਮਤਲਬ ਸਾਰਾ ਸਾਰਾ ਦਿਨ ਕਈ ਵਾਰੀ ਖੇਡਦਾ ਰਹਿੰਦਾ ਜਾ ਕੇ, ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ। ਦਾਦੂ ਨਾਲ ਜਾਂਦਾ ਆਪਣੇ ਨਾਲ ਪਿੰਡ ਮੇਰੇ ਕੋਲ, ਅਤੇ ਦਾਦੂ ਨੂੰ ਕਹਿੰਦਾ ਵੀ ਤੁਸੀਂ ਜਾਓ, ਆਪੇ ਵੱਡਾ ਪਾਪਾ ਛੱਡ ਆਏਗਾ ਮੈਨੂੰ, ਮੈਨੂੰ ਨਹੀਂ।
ਅੱਛਾ, ਵੱਡੇ ਤੁਸੀਂ ਸੀ ਪਰ ਬੇਟਾ ਇਹਨਾਂ ਦਾ ਵੱਡਾ ਵਾ।
ਦੇਖੋ ਜੀ, ਮੇਰੀ ਸ਼ਾਦੀ ਜਿਹੜੀ ਇਹ ਥੋੜ੍ਹੀ ਹੋਈ ਤਾਂ ਮੇਰੀ ਵੀ ਲੇਟ ਹੀ ਸੀ। ਕੁਝ ਔਂਕੜਾਂ ਆ ਗਈਆਂ, ਬੇਟਾ ਨਹੀਂ ਸੀ ਹੋ ਰਿਹਾ, ਥਾਇਰਾਇਡ ਦੀ ਪ੍ਰੋਬਲਮ ਆ ਗਈ, ਚੈੱਕਅਪ ਕਰਾਇਆ, ਪਹਿਲੇ ਦੋ ਕੇਸ ਇੱਦਾਂ ਸਾਡੇ ਖਰਾਬ ਹੋ ਗਏ ਸੀ। ਉਸ ਤੋਂ ਬਾਅਦ ਛੋਟੇ ਦਾ ਵਿਆਹ ਹੋਇਆ ਅਤੇ ਛੋਟੇ ਦੀ ਅਸੀਂ ਮਨ ਦੇ ਵਿੱਚ ਇੱਕ ਹੀ ਟੈਨਸ਼ਨ ਸੀ ਵੀ ਸਾਡੀ ਇੱਕ ਥੂਣ ਟੁੱਟ ਜੇ। ਜਦੋਂ ਛੋਟੇ ਦਾ ਵਿਆਹ ਹੋਇਆ ਤਾਂ ਸਾਡੇ ਗੁੱਗੂ ਆਇਆ। ਜਦੋਂ ਗੁੱਗੂ ਆਇਆ ਤਾਂ ਇਹਦੇ ਨਾਲ ਲਾਡ, ਇਹਦੇ ਨਾਲ ਪਿਆਰ, ਇੱਕ ਮਾਂ ਪਿਓ ਹੋਣ ਦਾ ਜਿਹੜਾ ਸੁੱਖ ਸਾਨੂੰ ਵੀ ਉਹ ਮਤਲਬ ਲੱਗਿਆ ਵੀ ਵਾਕਿਆ ਸਾਨੂੰ ਮਤਲਬ ਇੱਕ ਬੱਚਾ ਮਿਲਿਆ ਆ। ਇਸੇ ਤਰੀਕੇ ਮੇਰੇ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਵੀ ਮੇਰੀ ਵਾਈਫ ਸ਼ਾਇਦ ਇਹਦੇ ਨਾਲ ਪਿਆਰ ਕਰਦੀ ਸੀ, ਲਾਡ ਲਡਾਉਂਦੀ ਸੀ, ਹਾਲੇ ਤੱਕ ਵੀ ਇਸ ਤਰ੍ਹਾਂ ਹੀ ਹੈ। ਅਤੇ ਬਸ ਉਹ ਚੀਜ਼ ਸੀ ਵੀ ਜਦੋਂ ਅਸੀਂ ਇਹਦੇ ਨਾਲ ਦੁਲਾਰ ਕਰਨ ਲੱਗ ਪਏ, ਕਹਿੰਦੇ ਵੀ ਬੱਚਿਆਂ ਨਾਲ ਦੁਲਾਰ ਕਰੋ, ਆਪਣਾ ਬਣਾ ਕੇ ਰੱਖੋ ਬੱਚਿਆਂ ਨੂੰ ਤਾਂ ਮਾਤਾ ਰਾਣੀ ਜਾਂ ਪਰਮਾਤਮਾ ਤੁਹਾਡੀ ਜ਼ਰੂਰ ਸੁਣਦਾ। ਉਹੀ ਗੱਲ ਹੋਈ। ਇਹਦੇ ਤੋਂ ਬਾਅਦ ਮੇਰੇ ਖਿਆਲ ਨਾਲ ਦੋ ਸਾਲ ਬਾਅਦ ਹੀ ਸਾਡਾ ਬੇਟਾ ਵੀ ਜਿਹੜਾ ਆ, ਸਾਡੇ ਘਰ ਵੀ ਪੁੱਤਰ ਹੀ ਮਿਲਿਆ ਸਾਨੂੰ ਵੀ। ਅਤੇ ਮਹਾਂਮਾਈ ਦੀ ਬੜੀ ਕਿਰਪਾ ਆ ਵੀ ਛੋਟੇ ਦਾ ਵੀ ਬੇਟਾ ਆ, ਭਾਵੇਂ ਵੱਡਾ ਆ, ਉੱਧਰੋਂ ਉਹ ਛੋਟਾ ਸੀ, ਇੱਧਰੋਂ ਇਹ ਬੇਟਾ ਵੱਡਾ ਆ। ਅਤੇ ਦੋਨਾਂ ਪਾਸੇ ਮਤਲਬ ਇੱਕ ਪਾਸਿਓਂ ਉਹ ਛੋਟਾ, ਇੱਕ ਪਾਸਿਓਂ ਮੇਰੇ ਵਾਲਾ ਛੋਟਾ, ਉੱਧਰੋਂ ਵੀ ਦੋ ਭਰਾ ਨੇ ਅਤੇ ਉੱਧਰੋਂ ਵੀ ਦੋ ਭਰਾ।
ਹਰ ਹਰ ਘਰ ਦੇ ਵਿੱਚ ਮੋਟਰਸਾਈਕਲ, ਬਾਈਕ ਜ਼ਰੂਰ ਹੈਗੀ ਹੈ, ਐਕਟਿਵਾ ਹੈਗੀ ਹੈ, ਹੈ ਨਾ? ਪੈਦਲ ਚੱਲਣਾ ਬੜਾ ਔਖਾ ਵਾ। ਅੱਜ ਕੱਲ੍ਹ ਤਾਂ ਔਰਤਾਂ ਵੀ ਨਹੀਂ, ਮਹਿਲਾਵਾਂ ਵੀ ਨਹੀਂ ਘਰ ਤੋਂ ਪੈਦਲ ਨਿਕਲਦੀਆਂ, ਉਹ ਵੀ ਕਹੇ ਮਾਰਦੀ ਕਿੱਕ ਜਾਂ ਮਗਰ ਬਹਿੰਦੀਆਂ, ਤੁਰ ਪੈਂਦੀਆਂ, ਪਰ ਐਡਾ ਲੰਬਾ ਸਫ਼ਰ ਪੈਦਲ, ਉਹ ਵੀ ਨੰਗੇ ਪੈਰੀ।
ਵੇਖੋ ਜੀ, ਰਹੀ ਗੱਲ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਸਾਈਕਲ, ਮੋਟਰਸਾਈਕਲ, ਸਕੂਟੀਆਂ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਬਹੁਤ ਕੁਝ ਆ, ਗੱਡੀ ਕੋਲ ਆ, ਸਾਰਾ ਕੁਝ ਆ। ਪਰ ਮੈਂ ਪਹਿਲਾਂ ਵੀ ਇੱਕ ਗੱਲ ਕਰਕੇ ਹਟਿਆ ਵਾਂ ਕਿ ਪੈਸੇ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ। ਸ਼ੋਹਰਤ, ਦੌਲਤ ਜਾਂ ਐਸ਼ੋ ਆਰਾਮ ਦੀ ਅਹਿਮੀਅਤ ਬਿਲਕੁਲ ਖਤਮ ਹੋ ਜਾਂਦੀ ਜਦੋਂ ਆਪਾਂ ਕੋਈ ਸੁੱਖਣ ਮੰਨਦੇ ਹਾਂ ਜਾਂ ਜਦੋਂ ਅਸੀਂ ਕਿਸੇ ਆਪਣੇ ਦੇਵੀ ਦੇਵਤੇ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਉਹ ਵਿਸ਼ਵਾਸ ਜਿਹੜਾ ਆ ਪੈਸੇ ਦੀ ਅਹਿਮੀਅਤ ਨੂੰ ਖਤਮ ਕਰ ਦਿੰਦਾ। ਉਹੀ ਵਿਸ਼ਵਾਸ ਨੇ ਜਿਹੜਾ ਆ ਸਾਨੂੰ ਪੈਦਲ ਯਾਤਰਾ ਕਰਾਈ। ਔਂਕੜਾਂ ਆਈਆਂ, ਪੈਰਾਂ ਦੇ ਵਿੱਚ ਸਾਲੇ ਪੈ ਗਏ ਮੈਡਮ ਦੇ। ਮੈਂ ਤਿੰਨ ਚਾਰ ਵਾਰੀ ਰੋਕ ਕੇ ਕਿਹਾ ਵੀ ਤੁਸੀਂ ਰੁਮਾਲ ਬੰਨ੍ਹ ਲਓ ਜਿੱਥੇ ਸਾਲਾ ਪਿਆ ਵੀ ਫਿਸ ਨਾ ਜਾਏ। ਮੇਰੇ ਖਿਆਲ ਨਾਲ ਬੱਸ ਸਟੈਂਡ ਦੇ ਲਾਗੇ ਜਾ ਕੇ ਆਣ ਕੇ ਸਾਲਾ ਫਿਸ ਵੀ ਗਿਆ। ਰੁਮਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਮੈਡਮ ਨੇ ਫੇਰ ਨਹੀਂ ਬਣਾਇਆ। ਕਹਿੰਦੇ ਨਹੀਂ, ਬਿਲਕੁਲ ਨਜ਼ਦੀਕ ਆ। ਕਿਹਾ ਵੀ ਆਪਾਂ ਜੇ ਨੰਗੇ ਪੈਰੀ ਜਾਣਾ ਆ ਤੇ ਰੁਮਾਲ ਵੀ ਨਹੀਂ ਬੰਨ੍ਹਣਾ, ਹੁਣ ਕੋਈ ਨਹੀਂ, ਲਾਗੇ ਰਹਿ ਗਿਆ। ਬੜੀ ਕਿਰਪਾ ਹੋਈ ਮਾਤਾ ਰਾਣੀ ਦੀ ਵੀ ਛੋਟੀਆਂ ਛੋਟੀਆਂ ਔਂਕੜਾਂ ਨੂੰ ਤੈਅ ਕਰਦੇ ਹੋਏ ਅਸੀਂ ਬੜੇ ਵਧੀਆ ਤਰੀਕੇ ਨਾਲ, ਬੜੇ ਸੁੱਖ ਸ਼ਾਂਤੀ ਤਰੀਕੇ ਨਾਲ, ਬੜੇ ਪਿਆਰ ਨਾਲ ਜਿਹੜਾ ਆ ਆ ਗਏ ਆ। ਮੈਂ ਵੀ ਘਰੋਂ ਸੁੱਖਣ ਇਹਨਾਂ ਦੀ ਸੀ, ਮੈਂ ਵੀ ਘਰੋਂ ਜਿਹੜਾ ਆ ਇਹਨਾਂ ਦੇ ਨਾਲ ਪੈਦਲ ਹੀ ਚੱਲਿਆ ਸੀ, ਕਿਉਂਕਿ ਇੱਕ ਪਤਨੀ ਦਾ ਸਾਥ ਦੇਣਾ ਮੇਰਾ ਫਰਜ਼ ਬਣਦਾ ਸੀ। ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਬਾਈਕ ਲੈ ਲਓ ਨਾਲ। ਮੈਂ ਛੋਟੇ ਨੂੰ ਪਹਿਲਾਂ ਗੱਡੀ ਵੱਲੋਂ ਕਿਹਾ ਵੀ ਗੱਡੀ ਲੈ ਲੈ ਨਾਲ, ਕਹਿੰਦਾ ਲਾਉਣੀ ਕਿੱਥੇ ਆ ਜੇ ਉਹ, ਹੈ ਨਾ, ਥੋੜ੍ਹੀ ਪ੍ਰੋਬਲਮ ਆ ਜਾਂਦੀ ਲਾਉਣ ਵਾਸਤੇ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਬਾਈਕ ਲੈ ਲਿਓ, ਤੁਸੀਂ ਕਿਉਂ ਮਤਲਬ ਪੈਦਲ ਤੁਰਨਾ।
ਪਰ ਮੇਰਾ ਮਨ ਨਹੀਂ ਮੰਨਿਆ। ਫਿਰ ਉਹੀ ਗੱਲ ਹੋਈ ਤੇ ਉਸ ਤੋਂ ਬਾਅਦ ਕੀ ਹੋਇਆ ਵੀ ਇਹ ਮਗਰੋਂ ਮਤਲਬ ਬੱਚਿਆਂ ਨੂੰ ਲੈ ਕੇ ਸਕੂਟੀ 'ਤੇ ਆ ਗਏ। ਸਕੂਟੀ 'ਤੇ ਆਣ ਕੇ ਮੈਨੂੰ ਕਹਿੰਦੇ ਵੀ ਤੇਰੇ ਭਾ ਮੇਰੇ ਨਾ ਸੱਟ ਲੱਗੀ ਹੋਈ ਕਾਫੀ ਦੇਰ ਦੀ, ਕਹਿੰਦੇ ਵੀ ਭਾ ਤੇਰੇ ਸੱਟ ਲੱਗੀ ਤਾਂ ਤੂੰ ਥੋੜ੍ਹਾ ਚਿਰ ਹੁਣ ਸਕੂਟੀ ਚਲਾ ਲਾ ਬੱਚਿਆਂ ਦੇ ਨਾਲ, ਥੋੜ੍ਹੀ ਦੇਰ ਅਸੀਂ ਪੈਦਲ ਚੱਲ ਲੈਂਦੇ ਹਾਂ। ਅਤੇ ਇਹਦਾ ਸਾਥ ਦੇਣ ਦੇ ਲਈ ਅਸੀਂ ਵਾਰੀ ਵਾਰੀ ਮਤਲਬ ਪੈਦਲ ਚੱਲਦੇ ਰਹੇ ਅਤੇ ਦਰਬਾਰ 'ਤੇ ਪਹੁੰਚ ਗਏ ਹਾਂ। ਮਾਤਾ ਰਾਣੀ ਨੇ ਬੜੀ ਕਿਰਪਾ ਕੀਤੀ ਹੈ, ਬਹੁਤ ਖੁਸ਼ੀ ਹੈ ਜੀ।
ਜੀ ਬਿਲਕੁਲ, ਭੈਣਾਂ ਨਾਲ ਗੱਲਬਾਤ ਉਹਦੇ ਨਾਲ ਕਰ ਲਾਂਗੇ। ਦਰਾਣੀ ਜਿਹਨਾਂ ਦੇ ਬੇਟੇ ਦੀ ਸੁੱਖਣ ਸੁੱਖੀ ਸੀ, ਤੁਹਾਡੇ ਬੇਟੇ ਦੀ ਸੁੱਖਣ ਸੁੱਖੀ, ਤੇ ਤੁਸੀਂ ਕਦੇ ਆਣ ਕੇ ਅੱਗੇ ਨਤਮਸਤਕ ਹੋਏ ਸੀ ਇਸ ਦਰਬਾਰ ਤੇ?
ਹਾਂਜੀ ਹਾਂਜੀ, ਪਹਿਲਾਂ ਅਸੀਂ ਕੀਤੀ ਸੀ ਨਾ ਤੇ ਅਸੀਂ ਆ ਕੇ ਮੱਥਾ ਟੇਕ ਗਏ ਸੁੱਖਣ ਲਗਾ ਕੇ, ਫਿਰ ਦੀਦੀ ਨੇ ਵੀ ਕੀਤੀ, ਫਿਰ ਦੀਦੀ ਨਾਲ ਹੁਣ ਆਏ ਆ। ਖੁਸ਼ੀ ਹੋਈ।
ਦੀਦੀ ਵੱਧ ਲਾਡ ਲੜਾਉਂਦੀ ਏ ਬੇਟੇ ਤੁਹਾਡੇ ਨੂੰ, ਕਦੇ ਮਨ 'ਚ ਤੇ ਨਹੀਂ ਆਇਆ ਕਿ ਮੇਰਾ ਪੁੱਤ ਇਹਨਾਂ ਕੋਲ ਰਹਿੰਦਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਾਡੇ ਘਰ 'ਚ ਇੱਦਾਂ ਦੀ ਕੋਈ ਉਹ ਨਹੀਂ ਹੁੰਦੀ ਆ। ਹਾਂਜੀ, ਇੰਦਾ ਹੀ ਆ ਇਹ।
ਅੱਛਾ, ਜਿਸੇ ਤਰੀਕੇ ਨਾਲ ਦੱਸਿਆ ਤਾਂ ਤੁਹਾਡੇ ਇਹਨਾਂ ਨੇ ਜਿਹੜੇ ਜੇਠ ਸਾਹਿਬ ਨੇ, ਉਹਨਾਂ ਦੱਸਿਆ ਕਿ ਇਹਨਾਂ ਦੇ ਪੈਰਾਂ 'ਚ ਛਾਲੇ ਪੈ ਗਏ ਆ, ਤਾਂ ਹੁਣ ਛਾਲਿਆਂ ਦਾ ਹੱਲ ਕੀ ਹੈ? ਹੁਣ ਮਾਲਿਸ਼ ਵੀ ਕਰਨੀ ਬਣਦੀ ਹੈ ਨਾ।
ਫਿਰ ਕੀ ਆ, ਮਾਲਿਸ਼ ਵੀ ਕਰ ਦਾਂਗੇ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਰਿਵਾਰ ਦੇ ਵਿੱਚ ਖੁਸ਼ੀ ਹੈ, ਕਿਉਂਕਿ ਉਹਨਾਂ ਦਾ ਬੇਟਾ ਜਿਹੜਾ ਵਾ ਇੱਕ ਚੰਗਾ ਤੰਦਰੁਸਤ ਤੇ ਚੰਗੀ ਸਿਹਤ ਮਾਤਾ ਰਾਣੀ ਨੇ ਬਖਸ਼ੀ ਹੈ, ਤੇ ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਖੁਸ਼ੀ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਲੂਕ ਬੜਾ ਸਾਡੇ ਦੇ ਵਿੱਚ। ਸਭ ਤੋਂ ਵੱਡੀ ਗੱਲ ਆ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਭੈਣਾਂ ਭੈਣਾਂ ਇਕੱਠੀਆਂ ਨਹੀਂ ਹੁੰਦੀਆਂ, ਤਾਂ ਉੱਥੇ ਭਾਈ ਭਾਈ ਹੈ ਤੇ ਨਾਲ ਦਰਾਣੀ ਜਠਾਣੀ ਜਿਸ ਤਰੀਕੇ ਨਾਲ ਇਕੱਠੇ ਰਹਿੰਦੇ ਨੇ। ਤਾਂ ਇਹਨਾਂ ਪਰਿਵਾਰਾਂ ਕੋਲ ਸਾਨੂੰ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ, ਸੇਧ ਲੈਣੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਇਹ ਵੀ ਆਪਣੇ ਘਰਾਂ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਰਹਿੰਦੇ ਨੇ। ਤੇ ਦੂਜੇ ਪਾਸੇ ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਪਰਮਾਤਮਾ ਮਾਤਾ ਰਾਣੀ ਜ਼ਰੂਰ ਝੋਲੀਆਂ ਭਰ ਕੇ ਵਾਪਸ ਭੇਜਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।